ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਠੀਕ ਹੋਵੋਗੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਆਪਾਂ ਘਰੇ ਹੀ ਬਣਾਵਾਂਗੇ ਗਰਮ ਮਸਾਲਾ, ਤੁਹਾਨੂੰ ਰੈਸਪੀ ਦਿੰਨੇ ਆ। ਇਹ ਧਨੀਆ ਜੀ ਸੁੱਕਾ ਘਰੇ ਹੀ ਹੋਇਆ ਸੀ, ਤੇ ਕਾਲੀ ਮਿਰਚ, ਲੌਂਗ, ਵੱਡੀ ਇਲਾਚੀ, ਦਾਲਚੀਨੀ, ਛੋਟੀਆਂ ਇਲਾਚੀਆਂ। ਪੈਨ ਧਰ ਲਿਆ ਜੀ ਆਪਾਂ ਨੇ, ਇਹ ਗਰਮ ਹੋ ਗਿਆ ਪਹਿਲਾਂ ਪਾਣੀ। ਹੁਣ ਇਹਦੇ ਵਿੱਚ ਧਨੀਆ ਰੋਸਟ ਕਰਾਂਗੇ ਜੀ ਪਹਿਲਾਂ ਆਪਾਂ ਪਾ ਕੇ। ਸਮੈਲ ਬਹੁਤ ਵਧੀਆ ਆ ਰਹੀ ਹੈ ਜੀ, ਘਰ ਦਾ ਧਨੀਆ ਨਾ, ਇਸ ਕਰਕੇ ਥੋੜ੍ਹਾ ਥੋੜ੍ਹਾ ਹੀ ਸੇਕ ਲਵਾਉਣਾ ਜੀ, ਬਾਹਲਾ ਨਹੀਂ ਲਵਾਉਣਾ, ਬਸ ਹੋ ਗਿਆ ਇਹ ਤਾਂ। ਹੁਣ ਆਪਾਂ ਇਹਨੂੰ ਕੱਢ ਲਾਂਗੇ ਜੀ। ਹੁਣ ਆਹ ਸਮਾਨ ਪਾ ਦਾਂਗੇ ਜੀ, ਇਹਨੂੰ ਵੀ ਥੋੜ੍ਹਾ ਥੋੜ੍ਹਾ ਸੇਕ ਲਵਾ ਲਾਂਗੇ ਆਪਾਂ। ਥੋੜ੍ਹਾ ਜਿਹਾ ਸੇਕ ਇਹਨਾਂ ਨੂੰ ਲਵਾ ਲਿਆ ਜੀ। ਹੁਣ ਆਪਾਂ ਇਹਨਾਂ ਨੂੰ ਹੁਣ 2 ਮਿੰਟ ਠੰਡਾ ਹੋਣ ਦੇਵਾਂਗੇ, ਫਿਰ ਮਿਕਸਰ 'ਚ ਪੀਹ ਲਾਂਗੇ ਜੀ ਆਪਾਂ ਇਹਨੂੰ। ਪਹਿਲਾਂ ਆਪਾਂ ਮਿਕਸਰ 'ਚ ਧਨੀਆ ਪਾ ਲਾਂਗੇ ਜੀ। ਜੀ ਆਪਾਂ ਪੀਸਿਆ ਗਿਆ, ਹਾਂਜੀ, ਚੰਗੀ ਤਰ੍ਹਾਂ ਪੀਹਿਆ ਗਿਆ। ਹੁਣ ਆਪਾਂ ਇਹਨੂੰ ਕੱਢ ਲੈਣੇ ਜੀ। ਹੁਣ ਆਪਾਂ ਕੱਢ ਲੈਣੇ ਜੀ ਇਹਨੂੰ ਇਹਦੇ ਵਿੱਚ। ਆਹ ਦੇਖੋ ਜੀ, ਵਧੀਆ ਬਣ ਗਿਆ। ਹੁਣ ਆਪਾਂ ਆਹ ਚੀਜ਼ਾਂ ਪਾ ਲੈਣੇ ਜੀ ਇਹਦੇ ਵਿੱਚ, ਇਹਨਾਂ ਨੂੰ ਵੀ ਗ੍ਰਾਈਂਡ ਕਰ ਲਾਂਗੇ। ਹੋ ਗਿਆ ਜੀ ਗ੍ਰਾਈਂਡ ਚੰਗੀ ਤਰ੍ਹਾਂ। ਹੁਣ ਇਹਨੂੰ ਵੀ ਕੱਢ ਲਾਂਗੇ ਆਪਾਂ। ਉਹ ਬੰਦ ਕਰ ਮੈਂ ਗੈਸ। ਆਹ ਦੇਖੋ ਜੀ, ਚੰਗੀ ਤਰ੍ਹਾਂ ਰੋਸਟ ਹੋ ਗਿਆ ਧਨੀਆ। ਇਹ ਵੀ ਹੁਣ ਇਹਦੇ ਵਿੱਚ ਮਿਕਸ ਕਰ ਦਾਂਗੇ ਜੀ ਆਪਾਂ। ਜਿਹੜਾ ਆਪਾਂ ਬਾਹਰੋਂ ਲੈ ਕੇ ਆਉਂਦੇ ਹਾਂ ਜੀ, ਪਤਾ ਹੀ ਨਹੀਂ ਹੁੰਦਾ ਉਹਦੇ ਵਿੱਚ ਕੀ ਕੁਛ ਪਾਇਆ ਹੁੰਦਾ। ਜੇ ਧਨੀਆ ਹੈਗਾ ਤਾਂ ਆਪਾਂ ਘਰੇ ਹੀ ਤਿਆਰ ਕਰ ਸਕਦੇ ਹਾਂ। ਸਮੈਲ ਬਹੁਤ ਵਧੀਆ ਆ ਰਹੀ ਹੈ ਜੀ ਇਹਦੀ।
ਕੁਛ ਆਪ ਤਿਆਰ ਕੀਤਾ ਜੀ ਆਪਦੇ ਘਰੇ ਸਮਾਨ ਪਾ ਕੇ, ਆਪਾਂ ਨੂੰ ਪਤਾ ਹੁੰਦਾ ਜੀ ਆਪਾਂ ਕੀ ਕੁਝ ਪਾਇਆ ਇਹਦੇ ਵਿੱਚ। ਸਾਰਾ ਮਿਕਸ ਹੋ ਗਿਆ ਜੀ ਚੰਗੀ ਤਰ੍ਹਾਂ। ਠੰਡਾ ਹੋ ਗਿਆ ਜੀ ਜਦੋਂ, ਫਿਰ ਉਹਨੂੰ ਡੱਬੇ 'ਚ ਸਟੋਰ ਕਰ ਲਾਂਗੇ ਜੀ ਆਪਾਂ। ਇਤਨੇ ਇਸ ਤਰ੍ਹਾਂ ਹੀ ਢੱਕ ਦਾਂਗੇ। ਸੀ ਜੀ ਮੇਰਾ ਅੱਜ ਦਾ ਵਲੌਗ, ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਊਗਾ। ਮੇਰੇ ਚੈਨਲ ਨਾਲ ਜੁੜੇ ਰਹੋ ਜੀ, ਅੱਗੇ ਵੀ ਤੁਹਾਨੂੰ ਬਹੁਤ ਬਹੁਤ ਵਧੀਆ ਚੀਜ਼ਾਂ ਬਣਾਉਣੀਆਂ, ਤਿਆਰ ਕਰਨੀਆਂ ਦੱਸਾਂਗੇ ਜੀ। ਤੇ ਤੁਸੀਂ ਵੀ, ਮੈਨੂੰ ਉਮੀਦ ਹੈ ਜੀ ਤੁਸੀਂ ਮੇਰਾ ਸਾਥ ਜ਼ਰੂਰ ਦਿਓਗੇ ਜੀ। ਮੈਂ ਤੁਹਾਡੇ ਸਪੋਰਟ ਤੋਂ ਬਿਨਾਂ ਅੱਗੇ ਨਹੀਂ ਜਾ ਸਕਦੀ, ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ। ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ। ਚਲੋ ਜੀ, ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ। ਤੁਹਾਨੂੰ ਜਦ ਮੈਂ ਆਪਦੀ ਫੈਮਿਲੀ ਨਾਲ ਵੀ ਮਿਲਾਉਂਗੀ ਜੀ ਸਾਰੀ ਨਾਲ।